ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਿਆਜ਼ ਦਾ ਅਚਾਰ। ਤੇ ਪਿਆਜ਼ ਦਾ ਅਚਾਰ ਵੀ ਬਣਾ ਕੇ ਆਪਾਂ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟ ਬਣਦਾ ਹੈ। ਤੇ ਪਿਆਜ਼ਾਂ ਨੂੰ ਆਪਾਂ ਕੱਟ ਲਵਾਂਗੇ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਾਂਗੇ, ਆਪਾਂ ਥੋੜਾ ਥੋੜਾ ਮੋਟਾ ਮੋਟਾ ਪਿਆਜ਼ ਕੱਟ ਕੇ ਤਿਆਰ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਕੱਟਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣੇ ਪਿਆਜ਼। ਇੱਥੇ ਆਪਾਂ ਪਿਆਜ਼ਾਂ ਨੂੰ ਕੱਟ ਲਿਆ ਸੀ। ਪਿਆਜ਼ਾਂ ਦੇ ਲੱਛੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਖੋਲ ਦੇਵਾਂਗੇ। ਸਾਰੇ ਲੱਛੇ ਇਸ ਤਰ੍ਹਾਂ ਕੱਲੇ ਕੱਲੇ ਕਰ ਦੇਵਾਂਗੇ ਪਿਆਜ਼ਾਂ ਦੇ। ਇੱਥੇ ਚਾਰ ਪੰਜ ਆਪਾਂ ਹਰੀਆਂ ਮਿਰਚਾਂ ਨੂੰ ਵੀ ਕੱਟ ਲਵਾਂਗੇ। ਹਰੀਆਂ ਮਿਰਚਾਂ ਆਪਾਂ ਦੋ ਦੋ ਹਿੱਸਿਆਂ ਤੇ ਕੱਟਣੀਆਂ। ਪਿਆਜ਼ਾਂ ਨੂੰ ਆਪਾਂ ਡੂੰਘੇ ਵਿੱਚ ਪਾ ਦੇਵਾਂਗੇ। ਹਰੀਆਂ ਮਿਰਚਾਂ ਵੀ ਨਾਲ ਹੀ ਆਪਾਂ ਮਿਕਸ ਕਰ ਦੇਵਾਂਗੇ। ਅੱਧਾ ਚਮਚਾ ਇਹਦੇ ਵਿੱਚ ਨਮਕ ਪਾਵਾਂਗੇ, ਕਾਲੀ ਮਿਰਚ, ਲਾਲ ਮਿਰਚ ਦਾ ਪਾਊਡਰ, ਹਲਦੀ ਪਾਊਡਰ, ਚਾਟ ਮਸਾਲਾ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਸੌਂਫ। ਨਾਲ ਮਿਕਸ ਕਰ ਦੇਵਾਂਗੇ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਮਿਕਸ ਕਰ ਲਿਆ, ਹੁਣ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਗੈਸ ਤੇ ਆਪਾਂ ਪੈਨ ਰੱਖ ਲਿਆ ਸੀ ਤੜਕਾ ਲਾਉਣ ਵਾਲਾ, ਇਹ 'ਚ ਪਾ ਦੇਵਾਂਗੇ ਤੇਲ। ਤੇਲ ਨੂੰ ਗਰਮ ਕਰ ਲਿਆ ਸੀ ਆਪਾਂ, ਹੁਣ ਥੋੜੀ ਜਿਹੀ ਵਿੱਚ ਹਿੰਗ ਪਾ ਦੇਵਾਂਗੇ। ਹਿੰਗ ਪਾ ਕੇ ਨਾਲ ਥੋੜਾ ਇੱਕ ਚਮਚਾ ਸਰੋਂ ਦਾ, ਇੱਕ ਚਮਚਾ ਕਲੌਂਜੀ, ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਤੜਕੇ ਨੂੰ ਆਪਾਂ ਪਿਆਜ਼ਾਂ ਵਿੱਚ ਪਾ ਦੇਵਾਂਗੇ। ਥੋੜਾ ਜਿਹਾ ਹਰਾ ਧਨੀਆ ਪਾ ਦਾਂਗੇ, ਨਾਲ ਥੋੜਾ ਜਿਹਾ ਆਪਾਂ ਸਿਰਕਾ ਪਾ ਦਾਂਗੇ। ਜੇ ਤੁਸੀਂ ਸਿਰਕਾ ਨਾ ਪਾਉਣਾ ਹੋਵੇ, ਤੁਸੀਂ ਨਿੰਬੂ ਵੀ ਪਾ ਸਕਦੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਇਹ ਅਚਾਰ ਆਪਾਂ ਰੋਜ਼ ਵੀ ਬਣਾ ਸਕਦੇ ਹਾਂ। ਜੇ ਆਪਾਂ ਰੋਜ਼ ਨਹੀਂ ਬਣਾਉਣਾ, ਆਪਾਂ ਹਫਤੇ ਲਈ ਬਣਾ ਕੇ ਫਰਿੱਜ 'ਚ ਰੱਖ ਸਕਦੇ ਹਾਂ। ਤੇ ਇਹ ਅਚਾਰ ਆਪਾਂ ਰੋਟੀ ਦੇ ਨਾਲ ਬਹੁਤ ਜ਼ਿਆਦਾ ਟੇਸਟ ਲੱਗਦਾ ਹੈ। ਇਹਨੂੰ ਆਪਾਂ ਸਲਾਦ ਵੀ ਕਹਿ ਸਕਦੇ ਹਾਂ, ਅਚਾਰ ਵੀ ਕਹਿ ਸਕਦੇ ਹਾਂ। ਤੇ ਬਹੁਤ ਵਧੀਆ ਇਹ ਟੇਸਟ ਲੱਗਦਾ ਅਚਾਰ, ਪਿਆਜ਼ਾਂ ਦਾ ਅਚਾਰ। ਅਚਾਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪਿਆਜ਼ ਦਾ, hari mirch ਦਾ ਅਚਾਰ ਬਣ ਕੇ ਰੈਡੀ ਹੋ ਗਿਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।